ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਕਰਮਜੀਤ ਸਿੰਘ ਹੈ।
1098,
ਅੱਜ ਤੁਹਾਨੂੰ ਇੱਕ ਅਨੋਖੇ ਬੱਕਰੇ ਨਾਲ ਮਿਲਾਉਣ ਜਾ ਰਹੇ ਹਾਂਗੇ, ਜਿਨ੍ਹਾਂ ਦਾ ਕੱਦ ਤੇ ਹਾਈਟ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ।
802, 802।
ਤੇ ਰੇਟ ਇਹਦਾ ਪੁੱਛਦੇ ਨਹੀਂ ਆਪਾਂ, ਰੇਟ ਕਿੰਨਾ ਗਾ।
ਭਾਈ ਥੋੜਾ ਜਿਹਾ ਪਿੱਛੇ ਪਿੱਛੇ ਰਿੰਗ ਦੇ ਨਾਲ ਹੋ ਜਾਓ ਵੀਰ ਬਣ ਕੇ।
ਆਪਾਂ ਸਭ ਤੋਂ ਪਹਿਲਾਂ ਬਾਈ ਨਾਲ ਗੱਲ ਕਰਦੇ ਹਾਂ।
ਇੱਧਰ ਨੂੰ ਹੋ ਜਾਓ ਵੀਰੇ, ਖੁੱਲੇ ਖੁੱਲੇ ਵੀਰੇ, ਇੱਧਰ ਨੂੰ ਕਰ, ਇੱਧਰ ਨੂੰ ਕਰ, ਖੁੱਲੇ
ਬਾਈ ਜੀ, ਕੀ ਹਾਲ ਨੇ ਤੁਹਾਡਾ ਜੀ?
ਠੀਕ ਆ ਬਾਈ, ਬਹੁਤ ਵਧੀਆ ਜੀ।
ਕਰ, ਖੁੱਲੇ ਕਰੋ,
ਬਾਈ ਜੀ, ਪਹਿਲਾਂ ਤੁਸੀਂ ਆਪਦੇ ਪਿੰਡ ਦਾ ਨਾਮ ਦੱਸੋ ਜੀ।
ਆਪਣਾ ਪਿੰਡ ਤਪਾ ਮੰਡੀ ਜੀ, ਬਰਨਾਲਾ ਜ਼ਿਲ੍ਹਾ ਜੀ।
ਇੱਧਰ ਨੂੰ ਹੋ ਜਾਓ ਵੀਰੇ, ਇੱਧਰ ਨੂੰ 802 ਹੋ ਜਾਓ।
ਬਰਨਾਲਾ ਜ਼ਿਲ੍ਹਾ, ਤਪਾ ਮੰਡੀ।
ਹਾਂਜੀ।
ਇਹ ਬੱਕਰੇ ਦੀ ਕਿਹੜੀ ਨਸਲ ਹੈ ਜੀ?
903, ਪਿੱਛੇ ਪਿੱਛੇ ਹੋ ਜਾਓ ਲੱਖੀ।
ਇਹ ਨਸਲ ਹੈਗੀ ਆ ਜੀ ਅੰਮ੍ਰਿਤਸਰੀ ਹੈ ਪਿਓਰ ਪੰਜਾਬੀ।
975, ਪਿੱਛੇ ਪਿੱਛੇ ਹੋ ਜਾਓ। 624,
ਬੀਟਲ ਅੰਮ੍ਰਿਤਸਰੀ
ਹਾਂਜੀ ਹਾਂਜੀ,
969,
ਪਿਓਰ ਹੀ।
ਅੰਮ੍ਰਿਤਸਰੀ ਪਿਓਰ।
ਇਹਦੇ ਕੰਨ ਕਿੰਨੇ ਹਾਈਟ ਹੈ?
606,
ਕੰਨਾਂ ਦੀ ਹਾਈਟ ਇਹਦੀ ਹੈਗੀ ਆ ਜੀ 18 19 ਦੇ ਪਲੱਸ ਵਿੱਚ।
975 ਜੀ,
ਅੱਛਾ, ਠੀਕ ਹੈ, ਲਾ ਲਓ ਤੁਸੀਂ 1.5 ਫੁੱਟ ਦੇ ਕਰੀਬ ਆ।
1.5 ਫੁੱਟ, ਹਾਂਜੀ ਹਾਂ।
624, 977, 606,
ਬਸ ਪੁੱਤ ਬਸ, ਪੌੜ ਜਿਹਾ ਹੀ ਆ ਜੀ ਲੱਗਦਾ ਹੈ।
ਨਹੀਂ, ਉਹਦਾ ਪਹਿਲੀ ਵਾਰ ਬਾਹਰ ਕੱਢਣ ਤਾਂ ਕਰਕੇ ਪਤਾ ਲੱਗਾ।
642, 642,
ਠੀਕ ਹੈ, ਇਹਦੀ ਹਾਈਟ ਹੈ ਤੁਹਾਡਾ, ਲੰਬਾਈ ਚੌੜਾਈ?
ਲੰਬਾਈ ਇਹਦੀ ਹੋਣੀ ਹੈ ਜੀ
983,
6 ਫੁੱਟ ਦੇ ਕਰੀਬ ਹੋਣੀ ਹੈ।
6 ਫੁੱਟ ਦੇ ਕਰੀਬ ਹਨਾ।
ਹਾਂਜੀ, ਲੰਬਾਈ।
938,
ਉਚਾਈ ਇਹਦੀ?
ਉਚਾਈ ਹੈਗੀ ਹੈ ਜੀ 46 ਪਲੱਸ।
952,
46 ਪਲੱਸ। ਇਦੋਂ ਪਹਿਲਾਂ ਤੁਸੀਂ ਇਹ ਕਿੱਥੇ ਕਿੱਥੇ ਲੈ ਗਏ ਉਹਨੂੰ ਜੀ?
ਹਾਂਜੀ ਸਰ। ਇਹ 300 ਜਿੱਤਿਆ ਹੋਇਆ ਜੀ ਪਹਿਲਾਂ।
642,
ਤਿੰਨ ਸ਼ੋਅ ਜਿੱਤੇ ਆ।
ਹਾਂਜੀ ਹਾਂਜੀ।
ਪਹਿਲੇ ਸ਼ੋਅ ਕਿੱਥੇ ਜਿੱਤੇ ਦੇ ਨੇ?
983, ਸੌਰੀ, 983,
ਪਹਿਲਾ ਸੌ ਜਿੱਤਿਆ ਸੀਗਾ ਮੁੱਲਾਪੁਰ ਚ ਜੀ ਪਿਛਲੇ ਸਾਲ, ਹੁਣ
ਕਿੰਨੀ ਉਮਰ ਦੀ, ਕਿੰਨੇ ਦੰਦਾਂ ਦੇ?
938
6 ਦੰਦ ਚ ਜੀ।
6 ਦੰਦ ਦੀ।
ਤੇ
ਫਸਟ ਆਇਆ। ਹਾਂਜੀ।
ਦੂਜਾ ਜੀ?
952,
ਦੂਜਾ ਲਦਾਖ ਚ ਜੀ।
ਉਦੋਂ ਕਹਿ ਦੰਦੀ?
ਉਦੋਂ ਦੰਦ ਹੈਗਾ ਸੀਗਾ ਜੀ 6 ਚ ਹੀ, ਉਹ ਜਿੱਤਿਆ ਜੀ।
ਤੇ ਤੀਜਾ ਸ਼ੋਅ ਜੀ?
ਤੀਜਾ ਸੌ ਆਪਣੇ ਇੱਥੇ ਵਾਲ ਹੋਇਆ ਸੀਗਾ ਜੀ ਫੂਲ।
957,
ਫੂਲ।
1017, 842।
ਤੇ ਇਹ ਤੁਹਾਡੇ ਆਪਦਾ ਬੱਕਰਾ ਕਿ ਤੁਸੀਂ ਨੇ ਗਾਂ ਤੋਂ ਲੈਤਾ ਸੀ?
ਇਹ ਅਸੀਂ ਆਪ ਬਰੀਡ ਤਿਆਰ ਕਰੀ ਹੈ ਜੀ ਸ਼ੁਰੂ ਤੋਂ।
ਬੱਕਰੇ ਬਾਹਰ ਲੈ ਜਾਓ ਇਹਦੇ ਨਾਂ ਬੋਲੀ ਇਹਨਾਂ ਨੇ
ਹਾਂ, ਸਟਾਰਟਿੰਗ
ਸਟਾਰਟਿੰਗ ਤੋਂ ਆਪ ਤੁਹਾਡੇ
ਕਿਰਪਾ ਕਰਕੇ।
ਆਪਣੀ ਹੈ ਜੀ। ਹਾਂਜੀ ਹਾਂਜੀ।
ਕੋਲ ਹੀ ਹੈ ਇਹ। ਤੁਹਾਡੇ ਕੋਲੇ ਰਿਹਾ। ਤੁਸੀਂ ਇਹਨੂੰ ਘਰੇ ਰੱਖਦੇ ਹੋ ਕਿ ਫਾਰਮ ਹੈ ਚਰਵਾਹੇ ਦੇ ਨੂੰ ਜੀ?
ਘਰੇ ਰੱਖਦੇ ਆ ਜੀ ਇਹਨੂੰ।
ਫਾਰਮ 'ਚ ਰੱਖਦੇ ਹੋ।
ਹਾਂਜੀ ਹਾਂ।
ਕਿੰਨੇ ਬੱਕਰੀਆਂ ਨੇ ਤੁਹਾਡੇ ਕੋਲ ਘਰੇ?
ਬੱਕਰੀਆਂ ਹੈਗੀਆਂ 50 ਆਪਣੇ ਕੋਲ, 50 ਬੱਕਰੀਆਂ।
983, ਹਾਂਜੀ, ਹੈਗੇ ਆ ਜੀ।
50 ਬੱਕਰੀਆਂ, ਕੱਲਾ ਇਹੀ ਬੋਕ ਹੈ?
ਕੱਢਤਾ ਜੀ।
ਹਾਂਜੀ ਹਾਂਜੀ। ਇਹ ਬਰੀਡਰ ਹੈ ਜੀ, ਇੱਕ ਬਰੀਡਰ ਹੋਰ ਹੈਗਾ ਜੀ ਘਰੇ।
642, 983,
ਸਾਰੀਆਂ ਏਸੀ ਦੀ ਬਰੀਡ ਤਿਆਰ ਕਰਾਉਂਦਾ।
ਹਾਂਜੀ ਹਾਂ, ਇਸੀ ਤੇ।
936, 952,
ਇਹਦਾ ਰੇਟ ਰੂਟ ਕੋਈ ਮੁੱਲ ਲੱਗਿਆ ਹੋਵੇ ਤੁਹਾਡੇ?
ਇਹਦਾ ਕੋਈ ਮੁੱਲ ਨਹੀਂ ਕੀਤਾ, ਨਾ ਕੋਈ ਰੇਟ ਕੀਤਾ ਜੀ।
ਅੱਛਾ ਠੀਕ ਹੈ, ਤੁਸੀਂ ਨਾ ਕਿਸੇ ਸੇਲ ਕੀਤੀ ਨਹੀਂ ਹੈਗਾ
ਸੇਲ ਕੀਤਾ। ਹਾਂਜੀ ਹਾਂ, ਇਹ
957,
ਤੁਸੀਂ ਨੇ।
ਬਰੀਡਰ ਤਿਆਰ ਕੀਤਾ ਜੀ ਆਪਾਂ ਬਰੀਡ ਵਾਸਤੇ।
1017, 842,
ਜੇ ਬਾਈ ਚਾਂਸ ਅਗਲੇ ਨੂੰ ਤੁਹਾਨੂੰ ਮਿਲਣਾ ਹੋਵੇ ਵੀ ਬਈ ਇਹਨੇ ਬਰੀਡ ਤਿਆਰ ਕਰਵਾਉਣੀ ਹੈ,
ਹਾਂਜੀ ਹਾਂ, ਹਾਂਜੀ ਹਾਂਜੀ।
1005,
ਤਾਂ ਤੁਹਾਡੇ ਨਾਲ ਕਿੱਥੇ ਸੰਪਰਕ ਕਰ ਸਕਦਾ ਬੰਦਾ?
ਤਪਾ ਮੰਡੀ, ਆਪਣਾ ਨੰਬਰ ਲੈ ਲਓ ਜੀ।
669,
ਪਹਿਲਾਂ ਤੁਸੀਂ ਨੰਬਰ ਬੋਲੋ ਜੀ।
90414 22453।
ਇੱਕ ਵਾਰੀ ਫੇਰ ਬੋਲ ਦਿਓ।
669, 669।
90414 ਜੀ 22454 ਜੀ।
ਤੁਸੀਂ ਇਹਦੀ ਬਾਈ ਖਾਸੀਅਤ ਦੱਸੋ, ਦੋ ਜੇ ਹੈਗੀਆਂ ਨੇ, ਦੋ ਜਾਂ ਤਿੰਨ ਖਾਸੀਅਤ ਦੱਸੋ ਤੁਸੀਂ।
ਬਾਈ ਜੀ, ਧਿਆਨ ਰੱਖਿਓ, ਮੈਂ ਨਾ ਬੋਲੀ ਹੈ ਨਾ ਤੁਹਾਨੂੰ।
ਖਾਸੀਅਤ ਬਸ ਤੁਹਾਡੇ ਠੀਕ ਹੈ ਜੀ, ਬਸ ਸਰੀਰ ਸੂਰ ਪੱਖੋਂ ਪੂਰਾ ਸੋਹਣਾ ਬੱਕਰਾ, ਹਾਈਟ ਬਹੁਤ ਵਧੀਆ।
ਬੱਕਰਾ ਪੂਰਾ ਸੋਹਣਾ,
957,
ਹਾਂਜੀ,
ਨੱਕ ਨੁੱਕ ਪੂਰਾ
1017,
ਖਾਸੀਅਤ ਬਾਕੀ ਬੱਚੇ ਬਹੁਤ ਸੋਹਣੇ ਦਿੰਦਾ ਜੀ।
ਹਨਾ, ਬੱਚੇ ਬਹੁਤ ਸੋਹਣੇ
ਹਾਂਜੀ ਹਾਂ,
842,
ਤੇ
ਬਾਕੀ ਜਿਹੜੀ ਇਹਨਾਂ ਦੀ ਬਲੱਡ ਲਾਈਨ ਉਹ ਬਹੁਤ ਵਧੀਆ ਜੀ।
1005, 600,
ਇਹਦੀ ਮਾਂ ਥੱਲੇ 5 ਲੀਟਰ ਦੁੱਧ।
ਇਹਦੀ ਮਾਂ ਥੱਲੇ 5 ਲੀਟਰ ਦੁੱਧ ਹੈ ਜੀ।
ਹਾਂ, 5 ਲੀਟਰ ਦੁੱਧ।
669।
ਤੁਹਾਡੇ ਕੋਲ ਇਕੱਲਾ ਇਹੀ ਬੋਕ ਹੈ ਕਿ ਹੋਰ ਵੀ ਨੇ ਤੁਹਾਡੇ ਕੋਲ?
ਦੋ ਆ ਜੀ ਬਰੀਡਰ, ਇੱਕ ਕਾਲੇ ਰੰਗ ਦਾ ਜੀ, ਇਹ ਲਾਲ ਰੰਗ ਦਾ।
ਠੀਕ ਹੈ, ਇਹਦੇ ਲਈ ਤੁਹਾਡੇ ਕੋਲ ਬਰੀਡਰ ਲਵਾਉਣ ਆਉਂਦੇ ਹੋਣਗੇ?
ਹਾਂਜੀ ਹਾਂ, ਸੰਪਰਕ ਕਰਦੇ ਆ ਜੀ। ਬਾਕੀ ਫੀਸ ਰੱਖੀ ਹੈ ਜੀ 15,000 ਰੁਪਇਆ ਫੀਸ ਆ ਜੀ।
ਕਿੰਨੀ ਉਹਦੀ ਲਵਾਈ ਫੀਸ ਕਿੰਨੀ ਲਵਾਈ ਦੀ?
ਹਾਂਜੀ ਹਾਂ, ਦੋ ਬੱਕਰੀਆਂ ਕ੍ਰਾਸ ਕੀਤੀਆਂ ਜੀ ਇਹਦੋਂ।
ਲਵਾਈ ਜਿਹੜਾ ਦੋ ਬੱਕਰੀਆਂ ਕ੍ਰਾਸ ਕੀਤੀਆਂ ਨੇ ਤੁਹਾਡੀਆਂ, ਮਤਲਬ ਕ੍ਰਾਸ ਦੀ ਗਾਰੰਟੀ ਦਿੰਦੇ ਹੋ ਇੱਕ?
ਹਾਂਜੀ ਹਾਂ। ਹਾਂਜੀ ਹਾਂ, ਗਾਰੰਟੀ ਦਿੰਨੇ ਆ ਜੀ ਫੁੱਲ।
ਗਾਰੰਟੀ ਜੇ ਬਾਈ ਚਾਂਸ ਬੱਕਰੀ ਫਿਰ ਜੇ, ਅੱਛਾ, ਜਿੰਨਾ ਚਿਰ ਉਹ ਬੱਕਰੀ ਸੂੰਦੀ ਨਹੀਂ ਓਨਾ ਚਿਰ ਤੁਸੀਂ ਦੁਬਾਰੇ ਲਵਾਉਂਗੇ ਲਵਾਉਂਗੇ।
ਖਾਲੀ ਰਹੀ ਤਾਂ ਦੁਬਾਰੇ ਕ੍ਰਾਸ ਕਰਾਉਣੇ ਆ ਜੀ। ਹਾਂਜੀ ਹਾਂ, ਸੂੰਦੀ ਨੀ। ਹਾਂਜੀ ਹਾਂ।
ਠੀਕ ਆ ਬਾਈ ਜੀ, ਜੇ ਬਾਈ ਚਾਂਸ ਹੁਣ ਤੁਹਾਨੂੰ ਮਿਲਣਾ, ਤੁਹਾਡਾ ਨੰਬਰ ਦੇਤਾ ਬਾਈ ਇਹਨਾਂ ਨੇ।
ਹਾਂਜੀ ਹਾਂ।
ਤਪੇ ਆ ਕੇ ਕਿੱਥੇ ਮਿਲੇ ਤੁਹਾਨੂੰ ਜਾ ਕੇ ਜੀ?
ਬਾਕੀ ਤਪਾ ਮੰਡੀ, ਤਪਾ ਮੰਡੀ, ਪੀਰਖਾਨਾ ਘੜੇਲੀ ਰੋਡ ਜੀ।
ਪੀਰਖਾਨਾ ਘਰੇਲੀ ਰੋਡ।
ਘੜੇਲੀ ਰੋਡ।
ਬਾਈ ਜੀ ਠੀਕ ਹੈ ਜੀ, ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ। ਜੇ ਤੁਹਾਡੇ ਚ ਕਿਸੇ ਨੇ ਹੋਰ ਖਾਸੀਅਤ ਆ ਤਾਂ ਕਮੈਂਟਾਂ ਰਾਹੀਂ ਦੱਸ ਦਿਓ।
ਭਈਆ ਰੇਟ
ਆਹ ਕਮੀ ਆ, ਆਹ ਖਾਸੀਅਤ ਆ, ਕਿਉਂਕਿ ਮੈਨੂੰ ਇੰਨੀ ਜਾਣਕਾਰੀ ਨਹੀਂ ਹੈਗੀ।
ਗਰਮ ਗਰਮ ਚਾਹ ਦੀ ਲੋੜ ਹੈ।
ਜਿਹੜੀ ਜਾਣਕਾਰੀ ਆ ਉਹ ਬਾਈ ਨੂੰ ਕਮੈਂਟਾਂ ਰਾਹੀਂ ਆਪਾਂ ਦੱਸਾਂਗੇ ਤੇ ਆਪ ਮੈਨੂੰ ਵੀਰ ਬਣ ਕੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।
ਰਿਆਸਤ ਹੈ ਜੀ, ਚਾਹ ਬਚਾਓ ਜੀ, ਚਾਹ।
ਹਾਂਜੀ ਹਾਂ।
Thank you. ਜੈ ਹਿੰਦ, ਜੈ ਹਿੰਦ ਭਾਰਤ।
ਜੈ।